ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਜਿਹੜਾ ਸਾਡਾ ਮੱਕੀ ਦਾ ਸੀਜਨ ਆ, ਅੱਜ ਸਮਾਪਤ ਹੋ ਜਾਊਗਾ। ਚਲੋ ਵਧੀਆ ਟਾਈਮ ਲੱਗ ਗਿਆ, ਸੀਜਨ ਲੱਗ ਗਿਆ ਵਧੀਆ। ਚਲੋ ਜ਼ਿਆਦਾ ਤਾਂ ਨਹੀਂ ਗਾ, ਪੌਣੇ ਕੁ ਦੋ ਸੌ ਕਿੱਲਾ ਐਤਕੀ ਡਿੱਗੀਆਂ ਹੈਗੀਆਂ ਮੱਕੀਆਂ, ਪੌਣੇ ਕੁ ਦੋ ਸੌ ਕਿੱਲਾ ਹੋ ਗਿਆ। ਚਲੋ ਟਾਈਮ ਪਾਸ ਜਿਹਾ ਹੋ ਗਿਆ। ਹੁਣ ਮਸ਼ੀਨ ਨੂੰ ਖੋਲਾਂਗੇ, ਖੋਲ ਕੇ ਚੰਗੀ ਤਰ੍ਹਾਂ ਧੋਵਾਂਗੇ ਇਹਨੂੰ, ਧੋ ਕੇ ਤੇ ਫਿਰ ਝੋਨੇ ਦੀ ਕਰਾਂਗੇ ਰਿਪੇਅਰ ਇਹਦੀ। ਮਸ਼ੀਨ ਚੱਲਦੀ ਅੱਜ, ਫਾਈ ਨਾਲ ਵੱਢਦੇ ਆ ਇੱਥੇ। ਆਹ ਚੱਲਣ ਡਈ ਆ ਰਾਣੀ ਸੁੰਦਰਾਂ। ਅੱਜ ਇਹ ਵੱਢ ਕੇ ਤਾਂ ਆਹ ਰਹਿੰਦਾ ਦੋ ਕਿੱਲੇ, ਇਹ ਵੱਢ ਕੇ ਤੇ ਬਸ ਸਾਡਾ ਸਮਾਪਤੀ ਹੈ ਅੱਜ। ਫਿਰ ਚੱਲ ਕੇ ਮੌਸਮ ਵੀ ਨਹੀਂ ਸਾਥ ਦਿੱਤਾ ਐਤਕੀ, ਇਹਦਾ ਕੰਮ ਇੱਦਾਂ ਹੀ ਰਿਹਾ, ਠੰਡਾ ਤੱਤਾ ਜਿਹਾ ਹੀ। ਚਲੋ ਦੋ ਕੁ ਸੌ ਦੋ ਸੌ ਦੇ ਲਾਗੇ ਛਾਗੇ ਹੋ ਚੱਲਿਆ। ਮੱਕੀਆਂ ਐਤਕੀ ਸਾਡੇ ਏਰੀਏ 'ਚ ਤਾਂ ਬਹੁਤ ਜ਼ਿਆਦੀਆਂ ਡਿੱਗੀਆਂ ਸੀਗੀਆਂ, ਸੁਹਾਗਾ ਹੀ ਵੱਜਾ ਹੈਗਾ, ਪੈਕ ਕਰ ਕਰਕੇ ਐਤਕੀ ਚੱਕੀਆਂ, ਬਹੁਤ ਮੰਦਾ ਹਾਲ ਸੀਗਾ। ਚਲੋ ਟਾਈਮ ਪਾਸ ਜਿਹਾ ਹੋ ਗਿਆ, ਜਿੱਦਾਂ ਮੌਸਮ ਸੀਗਾ ਮੌਸਮ ਦੇ ਨਾਲ ਚੱਲੀ ਗਏ ਆ। ਚਲੋ ਟਾਈਮ ਪਾਸ ਜਿਹਾ ਹੋ ਗਿਆ। ਮਸ਼ੀਨ ਦਾ ਵੀ ਇੰਨਾ ਮੰਦਾ ਹਾਲ ਹੋਇਆ ਨਾ ਐਤਕੀ, ਬਹੁਤ ਜ਼ਿਆਦਾ। ਮਸ਼ੀਨ ਵੀ ਆ ਲਿਬੜੀ ਪਈ ਆ, ਗਾਰਾ ਪਤਾ ਨਹੀਂ ਕਿੱਥੇ ਕਿੱਥੇ ਵਿਚਾਰੀ ਦੇ ਗਾਰਾ ਚੜਿਆ ਹੋਇਆ ਵਾ। ਇਹਨੂੰ ਹੁਣ ਸਾਰੀ ਖੋਲਾਂਗੇ, ਖੋਲ ਕੇ ਤੇ ਫੇਰ ਧੋਵਾਂਗੇ, ਐ ਡੀਜ਼ਲ ਡੂਜ਼ਲ ਮਾਰ ਕੇ ਲਿਸ਼ਕਾਵਾਂਗੇ ਰਾਣੀ ਨੂੰ, ਫੇਰ ਕਰਾਂਗੇ ਝੋਨੇ ਦੀ ਤਿਆਰੀ ਇਹਦੀ। ਚਲੋ ਠੀਕ ਆ ਜੀ। ਐਤਕੀ ਸਾਡੇ ਕੋਲ ਬਲੌਗ ਤਾਂ ਪਾ ਨਹੀਂ ਹੋਇਆ ਸੀਜ਼ਨ ਦੇ ਵਿੱਚ। ਹੁਣ ਗਾਂਹ ਧੋਣ ਲੱਗੇ, ਦੇਖਾਂਗੇ, ਬਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਧੋ ਸਵਾਰ ਕੇ।